ਸਤਿਨਾਮ ਵਾਹਿਗੁਰੂ। ਗੁਰੂ ਜੀ, ਉਹਨਾਂ ਦਾ ਪਰਿਵਾਰ ਅਤੇ ਸਿੰਘ ਅਨੰਦਪੁਰ ਖਾਲੀ ਕਰਕੇ ਅਜੇ ਕੀਰਤਪੁਰ ਕੋਲ ਹੀ ਪੁੱਜੇ ਸਨ ਕਿ ਆਪਣੀਆਂ ਸਾਰੀਆਂ ਕਸਮਾਂ ਭੁਲਾ ਕੇ ਕਹਿਲੂਰ ਦੀਆਂ ਪਹਾੜੀ ਫੌਜਾਂ ਅਤੇ ਸਰਹੰਦ ਦੇ ਵਜ਼ੀਰ ਖਾਂ ਦੀਆਂ ਫੌਜਾਂ ਨੇ ਉਹਨਾਂ ਉੱਪਰ ਹੱਲਾ ਬੋਲ ਦਿੱਤਾ। ਕੀਰਤਪੁਰ ਤੋਂ 6 ਕੁ ਮੀਲਾਂ ਦੀ ਵਿੱਥ ਤੇ ਸਰਸਾ ਨਦੀ ਹੈ। ਜਿਸ ਵੇਲੇ ਸਿੱਖਾਂ ਦਾ ਵਹੀਰ ਇਸ ਨਦੀ ਦੇ ਕਿਨਾਰੇ ਪੁੱਜਾ ਤਾਂ ਇਸ ਵਿੱਚ ਹੜ੍ਹ ਆਇਆ ਹੋਇਆ ਸੀ ਤੇ ਪਾਣੀ ਠਾਠਾਂ ਮਾਰ ਰਿਹਾ ਸੀ। ਸਿੱਖ ਭਾਰੀ ਮੁਸੀਬਤ ਵਿੱਚ ਘਿਰ ਗਏ। ਉਹਨਾਂ ਦੇ ਪਿਛਲੇ ਪਾਸੇ ਵੈਰੀ ਦਲ ਮਾਰੋ ਮਾਰ ਕਰਦਾ ਆ ਰਿਹਾ ਸੀ ਤੇ ਸਾਹਮਣੇ ਸਰਸਾ ਨਦੀ ਪਈ ਸ਼ੂਕਦੀ ਸੀ। ਸ੍ਰੀ guru gobind singhji ਨੇ ਕਿਹਾ ਕਿ ਜੰਗ ਵਿੱਚ ਕਿਸੇ ਹਾਲਾਤ ਵਿੱਚ ਵੀ ਵੈਰੀ ਅੱਗੇ ਹਥਿਆਰ ਨਹੀਂ ਸੁੱਟਣੇ, ਜੂਝਦਿਆਂ ਹੋਇਆਂ ਸ਼ਹੀਦ ਹੋ ਜਾਣਾ ਹੈ। ਗੁਰੂ ਜੀ ਦਾ ਪਰਿਵਾਰ ਵੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਭਾਈ ਮਨੀ ਸਿੰਘ ਜੀ ਦੀ ਅਗਵਾਈ ਵਿੱਚ ਇੱਕ ਜਥੇ ਨਾਲ ਗੁਰੂ ਕੇ ਮਹਿਲ ਸਨ, ਜੋ ਸਰਸਾ ਨਦੀ ਪਾਰ ਕਰਕੇ ਭਾਈ ਜਵਾਹਰ ਸਿੰਘ ਜੀ ਦੇ ਘਰ ਦਿੱਲੀ ਵੱਲ ਨੂੰ ਰਵਾਨਾ ਹੋ ਗਏ। ਮਾਤਾ ਗੁਜਰੀ ਜੀ ਛੋਟੇ ਦੋ ਸਾਹਿਬਜ਼ਾਦਿਆਂ ਨਾਲ ਸਨ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਸਮੇਤ ਸਿੰਘਾਂ ਨੇ ਘੋੜੇ ਸਰਸਾ ਨਦੀ ਵਿੱਚ ਠੇਲ੍ਹ ਦਿੱਤੇ। ਐਨੇ ਨੂੰ ਵੈਰੀ ਦਲ ਵੀ ਆ ਪੁੱਜਾ। ਸਰਸਾ ਕਿਨਾਰੇ ਲੜਾਈ ਆਰੰਭ ਹੋ ਗਈ। ਜਿਹੜੇ ਜਥੇ ਵੈਰੀ ਨੂੰ ਰੋਕਣ ਲਈ ਕਾਇਮ ਕੀਤੇ ਗਏ ਸਨ, ਉਹ ਜਾਨਾਂ ਹੂਲ ਕੇ ਲੜੇ। ਭਾਈ ਉਦੇ ਸਿੰਘ ਜੀ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ। ਉਹਨਾਂ ਦੀ ਥਾਂ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਦਿੱਲੀ ਤੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆਂਦਾ ਸੀ, ਨੇ ਮੱਲ ਲਈ ਅਤੇ ਅੱਗੇ ਵਧ ਰਹੇ ਵੈਰੀਆਂ ਨੂੰ ਠੱਲ੍ਹ ਪਾ ਦਿੱਤੀ। ਪਰ ਇਹ ਵੇਖ ਕੇ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜਦੇ ਹੋਏ ਵੈਰੀਆਂ ਦੇ ਘੇਰੇ ਵਿੱਚ ਆ ਗਏ ਹਨ, ਤਾਂ ਆਪ ਉੱਧਰ ਹੀ ਆ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜਦੇ ਲੜਦੇ ਵੈਰੀਆਂ ਦੇ ਘੇਰੇ ਵਿੱਚੋਂ ਨਿਕਲ ਗਏ, ਪਰ ਭਾਈ ਜੀਵਨ ਸਿੰਘ ਜੀ ਉੱਥੇ ਹੀ ਸ਼ਹੀਦ ਹੋ ਗਏ। ਸੈਂਕੜੇ ਸਿੰਘ ਸਰਸਾ ਨੂੰ ਪਾਰ ਕਰਦਿਆਂ ਹੋਇਆਂ ਮੌਤ ਦਾ ਸ਼ਿਕਾਰ ਹੋ ਗਏ, ਕਿਉਂਕਿ ਪਾਣੀ ਦਾ ਵੇਗ ਬਹੁਤ ਤਿੱਖਾ ਸੀ। ਵੈਰੀ ਦਲ ਨੇ ਸਰਸਾ ਪਾਰ ਕਰਨ ਦਾ ਖਤਰਾ ਮੁੱਲ ਨਾ ਲਿਆ। Guru gobind singhji, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ 150 ਘੋੜਸਵਾਰ ਸਰਸਾ ਤੋਂ ਪਾਰ ਲੰਘ ਕੇ ਇੱਕ ਜਥੇ ਦੇ ਰੂਪ ਵਿੱਚ ਇਕੱਠੇ ਹੋ ਕੇ ਰੋਪੜ ਵੱਲ ਨੂੰ ਹੋ ਪਏ। ਉੱਧਰ guru gobind singhji ਜਦੋਂ ਆਪਣੇ ਜਥੇ ਸਮੇਤ ਰੋਪੜ ਕੋਲ ਪੁੱਜੇ ਤਾਂ ਅੱਗੋਂ ਰੋਪੜ ਦੇ ਪਠਾਨਾਂ ਨੇ ਰਸਤਾ ਰੋਕ ਲਿਆ। ਦੋਹਾਂ ਪਾਸਿਆਂ ਤੋਂ ਤਲਵਾਰ ਚੱਲੀ ਅਤੇ ਜਾਨੀ ਨੁਕਸਾਨ ਹੋਇਆ।
ਫਿਰ ਸਤਿਗੁਰੂ ਜੀ 7 ਪੋਹ ਦੀ ਸ਼ਾਮ ਨੂੰ ਚਮਕੌਰ ਪੁੱਜ ਗਏ। ਚਮਕੌਰ ਰੋਪੜ ਤੋਂ ਲਹਿੰਦੇ ਪਾਸੇ 15 ਕੁ ਮੀਲਾਂ ਦੀ ਵਿੱਥ ਤੇ ਹੈ। ਉਸ ਸਮੇਂ ਗੁਰੂ ਜੀ ਦੇ ਨਾਲ ਦੋਵੇਂ ਵੱਡੇ ਸਾਹਿਬਜ਼ਾਦੇ ਅਤੇ 40 ਸਿੰਘ ਹੀ ਸਨ। ਬਾਕੀ ਸਿੰਘ ਰੋਪੜ ਦੀ ਲੜਾਈ ਵਿੱਚ ਸ਼ਹੀਦ ਤੇ ਫੱਟੜ ਹੋ ਗਏ ਸਨ। ਚਮਕੌਰ ਪੁੱਜਣ ਤੇ ਇਹ ਪਤਾ ਲੱਗਾ ਕਿ ਦਿੱਲੀ ਤੋਂ ਹੋਰ ਮੁਗਲ ਫੌਜ ਆ ਰਹੀ ਹੈ ਤੇ ਚਮਕੌਰ ਦੇ ਨੇੜੇ ਹੀ ਪੁੱਜ ਗਈ ਹੈ। ਚਮਕੌਰ ਪੁੱਜਣ ਉੱਤੇ ਉੱਥੇ ਦੇ ਲੋਕਾਂ ਨੇ ਗੁਰੂ ਜੀ ਦਾ ਨਿੱਘਾ ਸਵਾਗਤ ਕੀਤਾ। ਉੱਥੇ ਇੱਕ ਹਵੇਲੀ ਸੀ। ਹਵੇਲੀ ਦੇ ਮਾਲਕ ਚੌਧਰੀ ਬੁੱਧੀ ਚੰਦ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਸਿੰਘਾਂ ਸਮੇਤ ਹਵੇਲੀ ਵਿੱਚ ਡੇਰਾ ਲਾਉਣ। ਇਹ ਸੋਚ ਕੇ ਕਿ ਦਿੱਲੀ ਵੱਲੋਂ ਆ ਰਹੀ ਫੌਜ ਦੇ ਕਾਰਨ ਚਮਕੌਰ ਤੋਂ ਅੱਗੇ ਜਾਣਾ ਠੀਕ ਨਹੀਂ, ਗੁਰੂ ਜੀ ਨੇ ਇਸ ਹਵੇਲੀ ਵਿੱਚ, ਜਿਸ ਨੂੰ ਸਿੱਖ ਇਤਿਹਾਸ ਨੇ ਕੱਚੀ ਗੜ੍ਹੀ ਕਰਕੇ ਲਿਖਿਆ ਹੈ, ਟਿਕ ਕੇ ਵੈਰੀ ਦਲਾਂ ਦਾ ਮੁਕਾਬਲਾ ਕਰਨ ਦਾ ਮਨ ਬਣਾ ਲਿਆ। ਅਗਲੇ ਦਿਨ 22 ਦਸੰਬਰ 1704 ਨੂੰ ਸੰਸਾਰ ਦਾ ਅਨੋਖਾ ਯੁੱਧ ਸ਼ੁਰੂ ਹੋ ਗਿਆ। ਇੱਕ ਪਾਸੇ ਕੱਚੀ ਗੜ੍ਹੀ ਵਿੱਚ ਕੇਵਲ 40 ਸਿੰਘ ਸਨ, ਉਹ ਵੀ ਭੁੱਖੇ ਤਿਹਾਏ ਅਤੇ ਥੱਕੇ ਹੋਏ, ਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਸ਼ਾਹੀ ਫੌਜਾਂ ਸਨ, ਜਿਨ੍ਹਾਂ ਕੋਲ ਸਮੇਂ ਦੇ ਵਧੀਆ ਤੋਂ ਵਧੀਆ ਹਥਿਆਰ ਸਨ। ਮੁਗਲ ਫੌਜਾਂ ਦੇ ਟਿੱਡੀ ਦਲ ਨੇ ਗੜ੍ਹੀ ਨੂੰ ਚੌਹਾਂ ਪਾਸਿਆਂ ਤੋਂ ਘੇਰ ਲਿਆ, ਪਰ ਗੜ੍ਹੀ ਦੇ ਨੇੜੇ ਆਉਣ ਦੀ ਕਿਸੇ ਨੂੰ ਹਿੰਮਤ ਨਾ ਪਈ। ਮੁਗਲ ਜਰਨੈਲ ਨਾਹਰ ਖਾਨ ਨੇ ਪੌੜੀ ਲਗਾ ਕੇ ਗੜ੍ਹੀ ਉੱਤੇ ਚੜ੍ਹਨਾ ਚਾਹਿਆ, ਪਰ ਗੁਰੂ ਜੀ ਨੇ ਤੀਰ ਨਾਲ ਉਸ ਨੂੰ ਉੱਥੇ ਹੀ ਚਿੱਤ ਕਰ ਦਿੱਤਾ। ਫਿਰ ਗਨੀ ਖਾਨ ਨੇ ਦੀਵਾਰ ਉੱਪਰ ਚੜ੍ਹਨਾ ਸ਼ੁਰੂ ਕੀਤਾ। ਉਸਨੇ ਥੋੜ੍ਹਾ ਜਿਹਾ ਸਿਰ ਹੀ ਚੁੱਕਿਆ ਸੀ ਕਿ ਗੁਰੂ ਜੀ ਨੇ ਗੁਰਜ ਨਾਲ ਉਸ ਦਾ ਸਿਰ ਭੰਨ ਦਿੱਤਾ। ਇੱਕ ਹੋਰ ਜਰਨੈਲ ਖਵਾਜਾ ਮਹਿਮੂਦ ਅਲੀ ਨੇ ਜਦ ਸਾਥੀਆਂ ਨੂੰ ਮਰਦੇ ਦੇਖਿਆ ਤਾਂ ਉਹ ਕੰਧ ਦੇ ਓਹਲੇ ਵਿੱਚ ਨੱਸ ਗਿਆ। ਗੁਰੂ ਜੀ ਨੇ ਉਸ ਦੀ ਇਸ ਬੁਜ਼ਦਿਲੀ ਕਾਰਨ ਜ਼ਫਰਨਾਮੇ ਵਿੱਚ ਉਸ ਨੂੰ ਖਵਾਜਾ ਮਰਦੂਦ ਕਰਕੇ ਲਿਖਿਆ ਹੈ। ਸਰਹੰਦ ਦੇ ਨਵਾਬ ਨੇ ਫੌਜਾਂ ਨੂੰ ਇੱਕੋ ਵਾਰ ਹਮਲਾ ਕਰਨ ਦਾ ਐਲਾਨ ਕੀਤਾ। ਗੁਰੂ ਜੀ ਨੇ ਵੀ ਟਾਕਰੇ ਲਈ ਪੰਜ-ਪੰਜ ਸਿੰਘਾਂ ਦੇ ਜਥੇ ਗੜ੍ਹੀ ਅੰਦਰੋਂ ਬਾਹਰ ਭੇਜਣੇ ਆਰੰਭ ਕੀਤੇ। ਗੜ੍ਹੀ ਦੀਆਂ ਚੌਹਾਂ ਬਾਰੀਆਂ ਤੇ ਵੀ ਕੁਝ ਸਿੰਘ ਖੜ੍ਹੇ ਕਰ ਦਿੱਤੇ। ਗੁਰੂ ਜੀ ਆਪ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗੜ੍ਹੀ ਦੀ ਸਿਮਟੀ ਤੇ ਚੜ੍ਹ ਗਏ। ਸਿੰਘਾਂ ਦੇ ਜਥਿਆਂ ਨੇ ਗੜ੍ਹੀ ਤੋਂ ਬਾਹਰ ਆ ਕੇ ਵਧ ਰਹੀ ਮੁਗਲ ਫੌਜ ਨੂੰ ਕਰਾਰੇ ਹੱਥ ਵਿਖਾਏ। ਗੜ੍ਹੀ ਉੱਪਰੋਂ ਗੁਰੂ ਜੀ ਤੇ ਸਿੰਘ ਗੋਲੀਆਂ ਤੇ ਤੀਰਾਂ ਦੀ ਚੰਗੀ ਵਰਖਾ ਕਰ ਰਹੇ ਸਨ। ਦੋ ਘੜੀਆਂ ਖੂਬ ਲੋਹੇ ਤੇ ਲੋਹਾ ਵੱਜਾ। ਸੈਂਕੜੇ ਫੌਜੀ ਮੈਦਾਨ ਵਿੱਚ ਡਿੱਗ ਪਏ। ਅੰਤ ਪੰਜ ਸਿੰਘ ਵੀ ਸ਼ਹੀਦ ਹੋ ਗਏ। ਫਿਰ ਗੁਰੂ ਜੀ ਨੇ ਪੰਜ ਸਿੰਘਾਂ ਦਾ ਦੂਜਾ ਜੱਥਾ ਭੇਜਿਆ। ਉਸ ਜੱਥੇ ਦੇ ਸਿੰਘ ਵੀ ਵੈਰੀਆਂ ਦਾ ਚੰਗਾ ਚੋਖਾ ਨੁਕਸਾਨ ਕਰਕੇ ਸ਼ਹੀਦ ਹੋ ਗਏ। ਸਤਿਗੁਰਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਜੰਗ ਵਿੱਚ ਜੂਝਣ ਦੀ ਆਗਿਆ ਦਿੱਤੀ। ਆਪ ਨੇ ਸਾਹਿਬਜ਼ਾਦੇ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਉਹ ਸਾਹਿਬਜ਼ਾਦੇ ਨੂੰ ਜੂਝਦਿਆਂ ਵੇਖ ਕੇ ਪ੍ਰਸੰਨ ਹੋਣਗੇ।
ਬਾਬਾ ਅਜੀਤ ਸਿੰਘ ਜੀ ਦੇ ਨਾਲ ਹੋਰ 8 ਸਿੰਘਾਂ ਦਾ ਜੱਥਾ ਤੋਰਿਆ ਗਿਆ। ਬਾਬਾ ਜੀ ਦੀ ਉਮਰ ਉਸ ਵੇਲੇ 18 ਕੁ ਵਰ੍ਹਿਆਂ ਦੀ ਸੀ। ਗੜ੍ਹੀ ਵਿੱਚੋਂ ਬਾਹਰ ਨਿਕਲਦਿਆਂ ਹੀ ਸਿੰਘਾਂ ਨੇ ਜੈਕਾਰਾ ਛੱਡਿਆ। ਮੁਗਲ ਫੌਜਾਂ ਵੀ ਅੱਗੇ ਵਧੀਆਂ ਅਤੇ ਸਾਹਿਬਜ਼ਾਦੇ ਨੂੰ ਘੇਰ ਲਿਆ। ਬਾਬਾ ਅਜੀਤ ਸਿੰਘ ਜੀ ਨੇ ਤੀਰਾਂ ਨਾਲ ਕਈਆਂ ਦੀਆਂ ਛਾਤੀਆਂ ਵਿੰਨ੍ਹ ਸੁੱਟੀਆਂ। ਬਾਬਾ ਜੀ ਤੇ ਹੋਰ ਸਿੰਘਾਂ ਕੋਲ ਤੀਰ ਮੁੱਕ ਗਏ। ਸਿੰਘਾਂ ਨੇ ਭਗੌਤੀਆਂ ਸੂਤ ਲਈਆਂ। ਬਾਬਾ ਜੀ ਨੇਜ਼ੇ ਨਾਲ ਵਾਰ ਕਰਨ ਲੱਗੇ। ਉਹਨਾਂ ਸੰਜੋਅ ਨਾਲ ਢਕੇ ਇੱਕ ਮੁਗਲ ਸਰਦਾਰ ਦੇ ਸੀਨੇ ਵਿੱਚ ਨੇਜ਼ਾ ਮਾਰਿਆ। ਅੰਨ੍ਹੀ ਮੁੜੀ ਕਰਕੇ ਨੇਜ਼ਾ ਖੁੱਭਿਆ ਹੀ ਰਿਹਾ। ਬਾਬਾ ਜੀ ਨੇ ਤਲਵਾਰ ਸੰਭਾਲ ਲਈ ਤੇ ਫੌਜਾਂ ਦੇ ਵਿਚਕਾਰ ਬੀਰਤਾ ਦੇ ਜੌਹਰ ਵਿਖਾਉਣ ਲੱਗੇ। ਲੜਦੇ ਲੜਦੇ ਅੱਠੇ ਸਿੰਘ ਸ਼ਹੀਦ ਹੋ ਗਏ। ਇੱਕ ਮੁਗਲ ਸਰਦਾਰ ਦੇ ਨੇਜ਼ੇ ਨਾਲ ਬਾਬਾ ਜੀ ਦਾ ਘੋੜਾ ਜ਼ਖਮੀ ਹੋ ਗਿਆ। ਆਪ ਪੈਦਲ ਹੀ ਤਲਵਾਰ ਵਹਾਉਣ ਲੱਗੇ। ਬਾਬਾ ਅਜੀਤ ਸਿੰਘ ਜੀ ਨੂੰ ਇਕੱਲਿਆਂ ਲੜਦਿਆਂ ਵੇਖ ਕੇ ਵੈਰੀ ਇੱਕੋ ਵਾਰ ਉਹਨਾਂ ਉੱਤੇ ਆ ਪਏ। ਬਾਬਾ ਜੀ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ। ਗੁਰੂ ਜੀ ਯੁੱਧ ਨੂੰ ਬੜੇ ਗਹੁ ਨਾਲ ਵੇਖ ਰਹੇ ਸਨ। ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ ਤਾਂ ਸਤਿਗੁਰਾਂ ਨੇ ਆਪ ਬੜੇ ਜ਼ੋਰ ਦੀ ਜੈਕਾਰਾ ਛੱਡਿਆ। ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਵੀ ਗੁਰੂ ਪਿਤਾ ਨੂੰ ਜੰਗ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਬੜੀ ਖੁਸ਼ੀ ਨਾਲ ਬਾਬਾ ਜੀ ਨੂੰ ਜੰਗ ਕਰਨ ਲਈ ਤੋਰਿਆ, ਨਾਲ 5 ਸਿੰਘ ਹੋਰ ਭੇਜੇ। ਬਾਬਾ ਜੀ ਦੀ ਉਮਰ 14 ਸਾਲਾਂ ਦੀ ਸੀ। ਮੁਗਲਾਂ ਨੇ ਬਾਬਾ ਜੀ ਦੇ ਜੱਥੇ ਨੂੰ ਘੇਰ ਲਿਆ। ਬਾਬਾ ਜੀ ਨੇ ਹੱਥ ਵਿੱਚ ਨੇਜ਼ਾ ਲੈ ਕੇ ਵੈਰੀਆਂ ਦੀਆਂ ਛਾਤੀਆਂ ਫੁੰਡਣੀਆਂ ਆਰੰਭ ਕਰ ਦਿੱਤੀਆਂ। ਬੀਰ ਬਾਲਕ ਨੇ ਚੰਗਾ ਯੁੱਧ ਮਚਾਇਆ। ਗੜ੍ਹੀ ਤੋਂ ਗੁਰੂ ਜੀ ਨੇ ਮੁਗਲ ਫੌਜਾਂ ਤੇ ਤੀਰਾਂ ਦੀ ਝੜੀ ਲਾ ਦਿੱਤੀ। ਘੇਰਾ ਟੁੱਟ ਗਿਆ। ਬਾਬਾ ਜੀ ਤੀਰਾਂ ਦੀ ਛਾਂ ਹੇਠਾਂ ਅੱਗੇ ਵਧੀ ਗਏ। ਫਿਰ ਆਪ ਨੇ ਤਲਵਾਰ ਹੱਥ ਵਿੱਚ ਲੈ ਲਈ ਤੇ ਵੈਰੀਆਂ ਦੇ ਚੰਗੇ ਆਹੂ ਲਾਹੇ। ਪਰ ਮੁਗਲ ਫੌਜਾਂ ਦੇ ਹੜ੍ਹ ਅੱਗੇ 6 ਸਿੰਘ ਕਿੰਨੀ ਕੁ ਦੇਰ ਟਿਕ ਸਕਦੇ ਸਨ? ਇੱਕ ਇੱਕ ਕਰਕੇ ਸ਼ਹੀਦ ਹੋ ਗਏ, ਪਰ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਕਿ ਇਕੱਲਾ khalsa ਲੱਖਾਂ ਵੈਰੀਆਂ ਵਿੱਚ ਵੀ ਯੁੱਧ ਮਚਾ ਸਕਦਾ ਹੈ। ਉੱਧਰ ਸੂਰਜ ਛਿਪ ਰਿਹਾ ਸੀ ਤੇ ਇੱਧਰ ਚਮਕੌਰ ਦੇ ਮੈਦਾਨ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਸ਼ਹੀਦੀ ਪਾ ਗਏ। ਗੁਰੂ ਜੀ ਨੇ ਫਿਰ ਜੈਕਾਰਾ ਛੱਡਿਆ। ਰਾਤ ਪੈ ਗਈ, ਜੰਗ ਬੰਦ ਹੋ ਗਈ। ਰਹਿਰਾਸ ਦੇ ਪਾਠ ਮਗਰੋਂ ਸਤਿਗੁਰਾਂ ਨੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰਹਿ ਕੇ ਜੂਝਦਿਆਂ ਹੋਇਆਂ ਸ਼ਹਾਦਤਾਂ ਪਾਉਣ ਦਾ ਉਪਦੇਸ਼ ਦਿੱਤਾ। ਸਤਿਗੁਰਾਂ ਇਹ ਵੀ ਕਿਹਾ ਕਿ ਉਹ ਦਿਨ ਚੜ੍ਹਦੇ ਸਾਰ ਸਭ ਤੋਂ ਪਹਿਲਾਂ ਆਪ ਜੱਥਾ ਲੈ ਕੇ ਮੈਦਾਨ ਵਿੱਚ ਜਾਣਗੇ। ਸਤਿਗੁਰਾਂ ਦੇ ਇਸ ਫੈਸਲੇ ਤੋਂ ਸਿੰਘ ਬਹੁਤ ਘਬਰਾ ਗਏ। ਉਹ ਚਾਹੁੰਦੇ ਸਨ ਕਿ ਗੁਰੂ ਜੀ ਬਚ ਕੇ ਨਿਕਲ ਜਾਣ ਅਤੇ ਲੋਕਾਂ ਨੂੰ ਭਾਰੀ ਗਿਣਤੀ ਵਿੱਚ ਸਿੰਘ ਸਜਾ ਕੇ ਮੁਗਲਾਂ ਨਾਲ ਦੋ ਹੱਥ ਕਰਨ। ਸਿੰਘਾਂ ਨੇ ਇਸ ਭਾਂਤ ਦੀਆਂ ਬੇਨਤੀਆਂ ਸਤਿਗੁਰਾਂ ਅੱਗੇ ਕੀਤੀਆਂ, ਪਰ ਸਤਿਗੁਰੂ ਜੀ ਆਪਣਾ ਫੈਸਲਾ ਬਦਲਣ ਨੂੰ ਤਿਆਰ ਨਾ ਹੋਏ।
ਉਧਰ ਸਿੱਖ ਵੀ ਇਹ ਮਨ ਬਣਾਈ ਬੈਠੇ ਸਨ ਕਿ ਸਤਿਗੁਰੂ ਜੀ ਨੂੰ ਕਿਸੇ ਹਾਲਤ ਵਿੱਚ ਵੀ ਸ਼ਹੀਦ ਨਹੀਂ ਹੋਣ ਦੇਣਾ। ਉਹ ਸਮਝਦੇ ਸਨ ਕਿ ਸਤਿਗੁਰਾਂ ਦੀ ਇਸ ਸਮੇਂ ਦਿੱਤੀ ਸ਼ਹਾਦਤ ਪੰਥ ਲਈ ਕਰਾਰੀ ਸੱਟ ਸਾਬਤ ਹੋਵੇਗੀ। ਸੋ ਭਾਈ ਦਇਆ ਸਿੰਘ ਜੀ ਦੀ ਪ੍ਰੇਰਨਾ ਨਾਲ ਸਿੰਘਾਂ ਨੇ ਆਪਣੇ ਵਿੱਚੋਂ ਪੰਜ ਪਿਆਰੇ ਚੁਣੇ। ਭਾਈ ਦਇਆ ਸਿੰਘ ਜੀ ਨੇ ਪੰਜ ਪਿਆਰਿਆਂ ਵੱਲੋਂ ਗੁਰੂ ਜੀ ਨੂੰ ਪੰਥ ਦਾ ਹੁਕਮ ਸੁਣਾਇਆ ਕਿ ਉਹ ਜਿਵੇਂ ਕਿਵੇਂ ਵੀ ਹੋਵੇ ਰਾਤ ਨੂੰ ਗੜ੍ਹੀ ਵਿੱਚੋਂ ਨਿਕਲ ਕੇ ਸੁਰੱਖਿਅਤ ਥਾਂ ਤੇ ਚਲੇ ਜਾਣ। ਪੰਥ ਦੇ ਗੁਰੂ ਹੋਣ ਦਾ ਸਿਧਾਂਤ ਗੁਰੂ ਜੀ ਨੇ ਖੁਦ ਉਸੇ ਦਿਨ ਤੋਂ ਚਾਲੂ ਕੀਤਾ ਸੀ ਜਦੋਂ ਉਹਨਾਂ ਆਪ ਸੰਨ 1699 ਦੀ ਵਿਸਾਖੀ ਨੂੰ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਸੀ। ਸੋ ਆਪ ਨੇ ਪੰਥ ਦੇ ਹੁਕਮ ਅੱਗੇ ਸਿਰ ਝੁਕਾਇਆ ਤੇ ਗੜ੍ਹੀ ਛੱਡ ਜਾਣਾ ਪ੍ਰਵਾਨ ਕਰ ਲਿਆ। ਦਸਮ ਪਾਤਸ਼ਾਹ ਨੇ ਬਾਕੀ ਬਚੇ 10 ਸਿੰਘਾਂ ਨੂੰ ਗੜ੍ਹੀ ਵਿੱਚੋਂ ਬਾਹਰ ਜਾਣ ਦੀ ਵਿਉਂਤ ਸਮਝਾਈ ਤੇ ਦੱਸਿਆ ਕਿ ਉਹ ਆਪਣੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ ਨਾਲ ਲੈ ਕੇ ਜਾਣਗੇ। ਬਾਕੀ ਸੱਤਾਂ ਵਿੱਚੋਂ ਆਪਣੀ ਸ਼ਕਲ ਨਾਲ ਮਿਲਦੀ ਜੁਲਦੀ ਸ਼ਕਲ ਵਾਲੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਆਪਣੀ ਪੁਸ਼ਾਕ ਪਹਿਨਾ ਕੇ ਗੜ੍ਹੀ ਦੀ ਸਿਮਟੀ ਵਿੱਚ ਬੈਠਣ ਦੀ ਤਜਵੀਜ਼ ਸਮਝਾਈ, ਤਾਂ ਜੋ ਮੁਗਲਾਂ ਨੂੰ ਉਹਨਾਂ ਦੇ ਗੜ੍ਹੀ ਵਿੱਚ ਹੋਣ ਦਾ ਭੁਲੇਖਾ ਬਣਿਆ ਰਹੇ। ਅੱਧੀ ਰਾਤ ਤੋਂ ਕੁਝ ਸਮਾਂ ਮਗਰੋਂ ਗੁਰੂ ਜੀ ਤੇ ਤਿੰਨੋਂ ਸਿੰਘ ਗੜ੍ਹੀ ਤੋਂ ਬਾਹਰ ਆਏ। ਗੁਰੂ ਜੀ ਹਨੇਰੇ ਵਿੱਚ ਟੁਰਦਿਆਂ ਹੋਇਆਂ ਇੱਕ ਉੱਚੀ ਟਿੱਬੀ ਤੇ ਜਾ ਚੜ੍ਹੇ। ਇੱਕ ਸਿੰਘ ਜੋ ਗੁਰੂ ਜੀ ਤੋਂ ਕਾਫੀ ਦੂਰੀ ਤੇ ਸੀ, ਉਸਨੇ ਉੱਚੀ ਉੱਚੀ ਕਿਹਾ, "ਹਿੰਦ ਦਾ ਪੀਰ ਜਾ ਰਿਹਾ ਹੈ, ਜਿਸ ਦੀ ਹਿੰਮਤ ਹੋਵੇ ਫੜ ਲਵੇ।" ਫਿਰ ਦੂਜੇ ਤੇ ਤੀਜੇ ਸਿੰਘ ਨੇ ਵੀ ਵੱਖ-ਵੱਖ ਥਾਵਾਂ ਤੋਂ ਇੰਜ ਹੀ ਕਿਹਾ। ਵੈਰੀ ਦਲ ਨੂੰ ਜਿੱਧਰੋਂ ਆਵਾਜ਼ਾਂ ਆਈਆਂ ਸਨ, ਉੱਧਰ ਕੱਟਾ ਵੱਢ ਸ਼ੁਰੂ ਹੋ ਗਈ। ਵੈਰੀ ਸਮਝਦੇ ਸਨ ਕਿ ਸਿੰਘਾਂ ਦਾ ਜੱਥਾ ਆ ਪਿਆ ਹੈ। ਰਾਤ ਦੇ ਹਨੇਰੇ ਵਿੱਚ ਮੁਗਲ ਫੌਜਾਂ ਦੇ ਸਿਪਾਹੀ ਆਪਸ ਵਿੱਚ ਹੀ ਭਿੜ ਪਏ। ਇਸ ਹਫੜਾ ਦਫੜੀ ਵਿੱਚ ਗੁਰੂ ਜੀ ਤੇ ਤਿੰਨੋਂ ਸਿੰਘ ਮੁਗਲ ਫੌਜਾਂ ਵਿੱਚੋਂ ਨਿਕਲ ਗਏ, ਭਾਵੇਂ ਕਿ ਉਹ ਸਭ ਖਿੰਡ ਗਏ ਸਨ। ਖਤਰੇ ਤੋਂ ਦੂਰ ਜਾ ਕੇ ਸਭ ਮਿੱਥੇ ਹੋਏ ਤਾਰਿਆਂ ਦੀ ਸੇਧ ਵਿੱਚ ਤੁਰ ਪਏ। ਚਾਨਣਾ ਹੋਣ ਤੇ ਵੈਰੀ ਦਲ ਨੂੰ ਭਾਰੀ ਨਿਰਾਸ਼ਾ ਹੋਈ, ਕਿਉਂਕਿ ਸਿੰਘਾਂ ਦੀ ਤਾਂ ਕੋਈ ਲਾਸ਼ ਨਾ ਲੱਭੀ, ਪਰ ਮੁਸਲਮਾਨਾਂ ਦੀਆਂ ਲਾਸ਼ਾਂ ਹੀ ਵਿਖਾਈ ਦਿੱਤੀਆਂ। ਗੁੱਸੇ ਵਿੱਚ ਭੜਕੇ ਹੋਏ ਵੈਰੀ ਦਲ ਨੇ ਗੜ੍ਹੀ ਉੱਤੇ ਹੱਲਾ ਬੋਲ ਦਿੱਤਾ। ਗੜ੍ਹੀ ਅੰਦਰੋਂ ਸੱਤੇ ਸਿੰਘ ਲੜਦੇ ਹੋਏ ਬਾਹਰ ਹੋਏ ਤੇ ਸ਼ਹੀਦ ਹੋ ਗਏ। ਭਾਈ ਸੰਗਤ ਸਿੰਘ ਜੀ ਗੁਰੂ ਜੀ ਦੀ ਪੁਸ਼ਾਕ ਪਾਈ ਗੜ੍ਹੀ ਦੇ ਸਿਖਰ ਉੱਤੇ ਸਨ। ਉਹਨਾਂ ਨੂੰ guru gobind singhji ਸਮਝ ਕੇ ਵੈਰੀ ਭਾਰੀ ਗਿਣਤੀ ਵਿੱਚ ਟੁੱਟ ਕੇ ਪੈ ਗਏ। ਭਾਈ ਸਾਹਿਬ ਨੇ ਲੜਦਿਆਂ ਹੋਇਆਂ ਸ਼ਹੀਦੀ ਪਾਈ। ਵੈਰੀ ਦਲ ਬੜਾ ਖੁਸ਼ ਸੀ ਕਿ ਉਸਨੇ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਹੈ। ਪਰ ਜਦੋਂ ਸਰਹੰਦ ਦੇ ਸੂਬੇ ਵਜ਼ੀਰ ਖਾਨ ਨੇ ਪੜਤਾਲ ਕਰਾਈ ਤਾਂ ਅਸਲੀਅਤ ਸਾਹਮਣੇ ਆਈ ਕਿ ਗੁਰੂ ਜੀ ਤਾਂ ਫੌਜਾਂ ਵਿੱਚੋਂ ਸੁਰੱਖਿਅਤ ਚਲੇ ਗਏ ਹਨ।
ਇਹ ਮੁਗਲ ਹਕੂਮਤ ਨੂੰ ਕਰਾਰੀ ਚੋਟ ਸੀ ਕਿ ਕਸ਼ਮੀਰ, ਲਾਹੌਰ, ਦਿੱਲੀ ਤੇ ਸਰਹੰਦ ਦੀ ਸਾਰੀ ਮੁਗਲ ਤਾਕਤ, ਉਸ ਦੇ ਨਾਲ ਪਹਾੜੀ ਰਾਜਿਆਂ ਦੀਆਂ ਫੌਜਾਂ 7 ਮਹੀਨੇ ਅਨੰਦਪੁਰ ਨੂੰ ਘੇਰਾ ਪਾਉਣ ਦੇ ਬਾਵਜੂਦ ਵੀ ਨਾ ਤਾਂ Guru Gobind Singhji ਨੂੰ ਫੜ ਸਕੀ ਤੇ ਨਾ ਹੀ ਸਿੰਘਾਂ ਨੂੰ ਈਨ ਮੰਨਣ ਲਈ ਮਜਬੂਰ ਹੀ ਕਰ ਸਕੀ। ਸਰਕਾਰੀ ਖਜ਼ਾਨੇ ਦੇ ਲੱਖਾਂ ਰੁਪਏ ਖਰਚ ਹੋ ਗਏ, ਹਜ਼ਾਰਾਂ ਦੀ ਗਿਣਤੀ ਵਿੱਚ ਫੌਜੀ ਮਾਰੇ ਗਏ, ਪਰ ਮੁਗਲ ਆਪਣੇ ਨਿਸ਼ਾਨੇ ਵਿੱਚ ਸਫਲਤਾ ਪ੍ਰਾਪਤ ਨਾ ਕਰ ਸਕੇ। ਚਮਕੌਰ ਦੀ ਅਸਾਵੀਂ ਜੰਗ ਵਿੱਚ ਸਾਹਿਬਜ਼ਾਦਿਆਂ ਤੇ ਸਿੰਘਾਂ ਨੇ ਆਪਣੀ ਬੇਮਿਸਾਲ ਸ਼ਹਾਦਤਾਂ ਦੇ ਕੇ ਸਿੱਖ ਇਤਿਹਾਸ ਨੂੰ ਹਮੇਸ਼ਾ ਵਾਸਤੇ ਰੁਸ਼ਨਾ ਦਿੱਤਾ। 1.25 ਲੱਖ ਸੇ ਏਕ ਲੜਾਊਂ ਦਾ ਅਖਾਣ ਸੱਚ ਕਰ ਵਿਖਾਇਆ। 1984 ਵਿੱਚ ਵੀ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦਾ ਜਿਵੇਂ ਮੁੱਠੀ ਭਰ ਸਿੰਘਾਂ ਨੇ ਮੁਕਾਬਲਾ ਕਰਕੇ ਸ਼ਹੀਦੀਆਂ ਪਾਈਆਂ ਸੀ, ਉਹ ਵੀ ਚਮਕੌਰ ਦੇ ਜੰਗ ਦੀ ਯਾਦ ਹੀ ਤਾਜ਼ਾ ਕਰ ਗਿਆ ਸੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।